ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਕਿਸਾਨ ਪੂਰੀ ਤਿਆਰੀ ਦੇ ਨਾਲ ਦਿੱਲੀ ਵੱਲ ਵਧ ਰਹੇ ਨੇ। ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਦਿੱਲੀ ਜਾ ਕੇ ਰੋਸ ਪ੍ਰਦਰਸ਼ਨ ਕਰਨਾ ਹੈ ਤੇ ਇਸ ਦੇ ਉੱਤੇ ਹੁਣ ਸਿਆਸਤ ਵੀ ਪੂਰੀ ਤਰ੍ਹਾਂ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਕੇਂਦਰੀ ਮੰਤਰੀ Anurag Thakur ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਵਾਪਸ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰਦੇ ਹਾਂ, ਇਸ ਮੁੱਦੇ ਦਾ ਹੱਲ ਕੱਢਦੇ ਹਾਂ, ਕਿਉਂਕਿ ਕਈ ਮੰਗਾਂ ਕਿਸਾਨਾਂ ਦੀਆਂ ਨਵੀਆਂ ਨੇ। ਜੋ Anurag Thakur ਹੋਣਾ ਨੇ ਕਿਹਾ ਹੈ, ਉਹਨਾਂ ਨੇ ਪੰਜਾਬੀ ਦੇ ਵਿੱਚ ਸੰਬੋਧਨ ਕੀਤਾ ਹੈ, ਬਿਆਨ ਦਿੱਤਾ ਹੈ ਤੇ ਕਹਿੰਦੇ ਨੇ ਕਿ ਕਈ ਮੰਗਾਂ ਜਿਹੜੀਆਂ ਕਿਸਾਨਾਂ ਨੇ ਨਵੀਆਂ ਰੱਖੀਆਂ ਨੇ, ਉਹਨਾਂ ਦਾ ਰਾਜਾਂ ਦੇ ਨਾਲ ਗੱਲਬਾਤ ਕਰਕੇ ਹੀ ਹੱਲ ਨਿਕਲੇਗਾ। ਪਹਿਲੀਆਂ ਮੰਗਾਂ ਜੋ ਪੈਂਡਿੰਗ ਨੇ ਉਹ ਵੀ ਪੂਰੀਆਂ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ, ਪਰ ਗੱਲਬਾਤ ਤੋਂ ਬਿਨਾਂ, ਬੈਠਣ ਤੋਂ ਬਿਨਾਂ ਕਿਸੇ ਵੀ ਮਸਲੇ ਦਾ ਹੱਲ ਨਹੀਂ ਨਿਕਲ ਸਕਦਾ। ਤੇ ਉਹਨਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਵਾਪਸ ਆਓ, ਆਪਾਂ ਗੱਲਬਾਤ ਨੂੰ ਜਾਰੀ ਰੱਖੀਏ।
ਮੋਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇਤਾਵਾਂ ਦੇ ਨਾਲ ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ, ਅੰਤ ਤੱਕ ਵੀ ਬਾਤਚੀਤ ਜਾਰੀ ਰੱਖੀ। ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ, ਗੱਲਬਾਤ ਜਾਰੀ ਰੱਖੀਏ, ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ। ਜਿੱਦਾਂ ਕਿਹਾ ਜਾ ਰਿਹਾ ਕਿ ਡਬਲਯੂ ਟੀ ਓ ਚੋਂ ਭਾਰਤ ਬਾਹਰ ਹੋ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ। ਇਹ ਵੀ ਕਿਹਾ ਜਾ ਰਿਹਾ ਕਿ ਵਪਾਰ ਸਮਝੌਤੇ ਖਤਮ ਕਰ ਦਿਓ, ਫ੍ਰੀ ਟ੍ਰੇਡ ਐਗਰੀਮੈਂਟ ਨੂੰ। ਕੁਝ ਮੰਗਾਂ ਇਹ ਵੀ ਆਈਆਂ ਨੇ ਕਿ ਸਮਾਰਟ ਮੀਟਰ ਨੂੰ ਖਤਮ ਕੀਤਾ ਜਾਏ, ਨਹੀਂ ਲਗਾਏ ਜਾਣ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ। ਇਹ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਉਣ ਨੂੰ ਇਹ ਚੋਂ ਬਾਹਰ ਰੱਖਿਆ ਜਾਵੇ, ਕ੍ਰਿਸ਼ੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ। ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ। ਰਾਜਾਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ, ਮੰਗਾਂ ਮਨਜ਼ੂਰ ਕਰਨ ਲਈ ਵੀ ਸ਼ਾਇਦ ਉਹਦੇ ਲਈ ਕਿਸਾਨ ਨੇਤਾ ਤਿਆਰ ਨਹੀਂ ਹੋਏ, ਉੱਠ ਕੇ ਚਲੇ ਗਏ। ਮੈਂ ਅੱਜ ਵੀ ਕਹਾਂਗਾ ਵਾਪਿਸ ਆਓ, ਬਾਤਚੀਤ ਜਾਰੀ ਰੱਖੀਏ, ਕਿਉਂਕਿ ਗੱਲਬਾਤ ਦੇ ਰਾਹੀਂ ਮੋਦੀ ਸਰਕਾਰ ਨੇ ਜੇ ਕਤਰ ਤੋਂ ਨੌਸੈਨਾ ਦੇ ਅੱਠ ਅਧਿਕਾਰੀਆਂ ਨੂੰ, ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਮ੍ਰਿਤੂਦੰਡ ਹੋ ਗਿਆ ਸੀ, ਉਹਨਾਂ ਨੂੰ ਵੀ ਸੁਰੱਖਿਅਤ ਹਿੰਦੁਸਤਾਨ ਲਿਆਏ। ਆਪਰੇਸ਼ਨ ਗੰਗਾ 'ਚ ਅਸੀਂ ਯੂਕਰੇਨ ਤੋਂ ਸਤਾਈ ਹਜ਼ਾਰ ਭਾਰਤ ਦੇ ਲੋਕਾਂ ਨੂੰ ਵਾਪਸ ਲਿਆਏ, ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਸਿੱਖ ਪਰਿਵਾਰਾਂ ਨੂੰ ਵਾਪਸ ਲੈ ਕੇ ਆਏ। ਸਭ ਬਾਤਚੀਤ ਦੇ ਜ਼ਰੀਏ ਹੀ ਹੋ ਪਾਇਆ। ਅੱਜ ਵੀ ਬਾਤਚੀਤ ਦੇ ਰਾਹੀਂ ਸਾਰੀ ਸਮੱਸਿਆ ਦਾ ਹੱਲ ਨਿਕਲੇਗਾ, ਮੰਗਾਂ ਮਨਜ਼ੂਰ ਹੋਣਗੀਆਂ। ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ ਆਪ ਹਿੰਸਾ, ਤੋੜਫੋੜ, ਆਗਜ਼ਨੀ ਨਾ ਕਰੋ, ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਬਾਤਚੀਤ ਦੇ ਰਾਹੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ। ਜਿੱਥੇ ਤੱਕ ਤੁਸੀਂ ਗੱਲ ਹੋਰ ਪੁੱਛੀ ਕਿ ਐਮਐਸਪੀ, ਐਮਐਸਪੀ ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ ਜੀ। ਕਾਂਗਰਸ ਨੇ ਦਸ ਸਾਲ ਦੇ ਵਿੱਚ ਕੁੱਲ ਮਿਲਾ ਕੇ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਰੁਪਇਆ ਦਿੱਤਾ, ਕੇਵਲ ਪੰਜ ਲੱਖ ਪੰਜਾਹ ਹਜ਼ਾਰ ਕਰੋੜ ਰੁਪਇਆ ਗੇਹੂੰ, ਧਾਨ, ਦਲਹਨ ਤੇ ਤਿਲਹਨ ਲਈ। ਮੋਦੀ ਸਰਕਾਰ ਨੇ ਅਠਾਰਾਂ ਲੱਖ ਉਨਚਾਲੀ ਹਜ਼ਾਰ ਕਰੋੜ ਰੁਪਇਆ ਦਿੱਤਾ ਦਸਾਂ ਸਾਲਾਂ 'ਚ।
ਹੁਣ ਦੇਖੋ, ਕਾਂਗਰਸ ਨੇ ਦੋ ਲੱਖ ਚੁਰਾਸੀ ਹਜ਼ਾਰ ਕਰੋੜ ਰੁਪਇਆ ਖਰਚ ਕੀਤਾ ਧਾਨ ਦੀ ਖਰੀਦ ਲਈ, ਮੋਦੀ ਸਰਕਾਰ ਨੇ ਦਿੱਤਾ ਬਾਰਾਂ ਲੱਖ ਚੌਦਾਂ ਹਜ਼ਾਰ ਕਰੋੜ ਰੁਪਇਆ। ਕਾਂਗਰਸ ਨੇ ਗੇਹੂੰ ਲਈ ਦਿੱਤਾ ਦੋ ਲੱਖ ਚੌਵਨ ਹਜ਼ਾਰ ਕਰੋੜ ਰੁਪਏ, ਮੋਦੀ ਸਰਕਾਰ ਨੇ ਦਿੱਤਾ ਪੰਜ ਲੱਖ ਪੰਜ ਹਜ਼ਾਰ ਕਰੋੜ ਰੁਪਇਆ। ਕਾਂਗਰਸ ਨੇ ਦਲਹਨ ਲਈ ਦਿੱਤਾ ਇੱਕ ਹਜ਼ਾਰ ਨੌ ਸੌ ਛੱਤੀ ਕਰੋੜ ਰੁਪਇਆ, ਮੋਦੀ ਸਰਕਾਰ ਨੇ ਦਿੱਤਾ ਪਚਾਸੀ ਹਜ਼ਾਰ ਨੌ ਸੌ ਅੱਠ ਕਰੋੜ ਰੁਪਈਆ। ਕਾਂਗਰਸ ਨੇ ਤਿਲਹਨ ਲਈ ਦਿੱਤਾ ਦਸ ਹਜ਼ਾਰ ਦੋ ਸੌ ਇਕਾਹਠ ਕਰੋੜ ਰੁਪਇਆ, ਮੋਦੀ ਸਰਕਾਰ ਨੇ ਦਿੱਤਾ ਚੌਂਤੀ ਹਜ਼ਾਰ ਪਚਪਨ ਕਰੋੜ ਰੁਪਇਆ, ਯਾਨੀ ਕਿ ਕਈ ਗੁਣਾ ਜ਼ਿਆਦਾ ਦਿੱਤਾ। ਇਹ ਹੀ ਨਹੀਂ, ਐਮਐਸਪੀ ਤਾਂ ਅਸੀਂ ਜ਼ਿਆਦਾ ਦਿੱਤੀ ਹੀ, ਅਸੀਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਕੇ ਲਾਗਤ ਪਲੱਸ ਪੰਜਾਹ ਪਰਸੈਂਟ ਮੁਨਾਫਾ ਕਮ ਤੋਂ ਕਮ ਸੁਨਿਸ਼ਚਿਤ ਕੀਤਾ। ਅਸੀਂ ਸਵਾਮੀਨਾਥਨ ਜੀ ਨੂੰ ਤੇ ਚੌਧਰੀ ਚਰਨ ਸਿੰਘ ਜੀ ਨੂੰ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ, ਸਾਰਿਆਂ ਨਾਲੋਂ ਵੱਡਾ ਅਵਾਰਡ। ਇਹੀ ਨਹੀਂ, ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ ਸੱਤ ਲੱਖ ਤੀਹ ਹਜ਼ਾਰ ਕਰੋੜ ਰੁਪਇਆ ਰਿਣ, ਮੋਦੀ ਸਰਕਾਰ 'ਚ ਮਿਲਿਆ ਵੀਹ ਲੱਖ ਕਰੋੜ ਰੁਪਇਆ ਸਾਲ ਦਾ। ਕਾਂਗਰਸ ਦੇ ਟਾਈਮ ਤੇ ਬਜਟ ਸੀ ਸਤਾਈ ਹਜ਼ਾਰ ਛੇ ਸੌ ਬਾਹਠ ਕਰੋੜ ਰੁਪਇਆ, ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ ਇੱਕ ਲੱਖ ਪੱਚੀ ਹਜ਼ਾਰ ਕਰੋੜ ਰੁਪਇਆ, ਯਾਨੀ ਕਿ ਲੱਖ ਕਰੋੜ ਰੁਪਇਆ ਜ਼ਿਆਦਾ ਸਾਲ ਦਾ। ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸੰਮਾਨ ਨਿਧੀ ਨਹੀਂ ਸੀ, ਨਾ ਕਿਸਾਨਾਂ ਨੂੰ ਸਨਮਾਨ ਸੀ ਨਾ ਪੈਸਾ ਸੀ। ਮੋਦੀ ਜੀ ਨੇ ਦਿੱਤਾ ਗਿਆਰਾਂ ਕਰੋੜ ਕਿਸਾਨਾਂ ਨੂੰ ਛੇ ਛੇ ਹਜ਼ਾਰ ਰੁਪਇਆ ਸਾਲ ਦਾ, ਕੁੱਲ ਮਿਲਾ ਕੇ ਦੋ ਲੱਖ ਇਕਿਆਸੀ ਹਜ਼ਾਰ ਕਰੋੜ ਰੁਪਇਆ। ਕਾਂਗਰਸ ਦੇ ਟਾਈਮ ਤੇ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਨਹੀਂ ਮਿਲਦਾ ਸੀ। ਮੋਦੀ ਸਰਕਾਰ ਦੇ ਫਸਲ ਬੀਮਾ ਯੋਜਨਾ 'ਚ ਇੱਕ ਲੱਖ ਚੁਰੰਜਾ ਹਜ਼ਾਰ ਕਰੋੜ ਰੁਪਇਆ ਮੁਆਵਜ਼ਾ ਮਿਲਿਆ ਹੈ ਕਿਸਾਨਾਂ ਨੂੰ। ਕਾਂਗਰਸ ਦੇ ਟਾਈਮ ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਸੀ, ਮੋਦੀ ਸਰਕਾਰ ਦੇ ਟਾਈਮ ਤੇ ਲੱਖਾਂ ਕਿਸਾਨ ਜੁੜੇ ਨੇ ਅੱਠ ਹਜ਼ਾਰ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ। ਕਿਸਾਨ ਸਿੰਚਾਈ ਯੋਜਨਾ 'ਚ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਕਰੋੜ ਰੁਪਇਆ ਖਰਚ ਕੀਤਾ। ਪੀਐਮ ਕਿਸਾਨ ਪੀਐਮ ਕੁਸਮ ਯੋਜਨਾ ਵਰਗੀ ਯੋਜਨਾ, ਸੋਲਰ ਪੰਪ ਵਰਗੀਆਂ ਵੀ ਲੈ ਕੇ ਆਏ। ਅਨੇਕੋਂ ਯੋਜਨਾਵਾਂ ਜਿਹਦੇ 'ਚ ਕਿਸਾਨ ਨੂੰ ਲਾਭ ਹੀ ਮਿਲਿਆ। ਅਸੀਂ ਕਦੇ ਕੋਈ ਕਮੀ ਨਹੀਂ ਰੱਖੀ, ਅੱਗੇ ਵੀ ਨਹੀਂ ਰੱਖਾਂਗੇ। ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ। ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ, ਉਹਦੇ 'ਚ ਇੱਕ ਅੰਨਦਾਤਾ ਹੈ, ਕਿਸਾਨ ਹੈ। ਕਿਸਾਨ ਦੀ ਭਲਾਈ ਲਈ ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਾਂਗੇ। ਮੈਂ ਇਤਨਾ ਹੀ ਕਹਾਂਗਾ ਕਿਸਾਨ ਨੇਤਾਵਾਂ ਨੂੰ, ਆਓ ਚਰਚਾ ਜਾਰੀ ਰੱਖੀਏ। ਬਹੁਤੀ ਮੰਗਾਂ ਅਸੀਂ ਤੁਹਾਡੀ ਮੰਨ ਲਈਆਂ ਨੇ, ਕੁਝ ਰਹਿੰਦੀਆਂ ਨੇ, ਉੱਤੇ ਵੀ ਚਰਚਾ ਕਰਨ ਲਈ ਅਸੀਂ ਤਿਆਰ ਹਾਂ।
ਰਾਹੁਲ ਗਾਂਧੀ ਹੁਣ ਕਹਿ ਰਹੇ ਨੇ ਸਰ ਕਿ ਅਸੀਂ ਦੇਣਗੇ ਗਰੰਟੀ, ਸਾਨੂੰ ਜਿਤਾਓ ਚੌਵੀ।
ਕਾਂਗਰਸ ਦੀ ਗਰੰਟੀ ਪਹਿਲੇ ਵੀ ਫੇਲ ਹੋਈ, ਹੁਣ ਵੀ ਹੋਏਗੀ। ਕਾਂਗਰਸ ਨੇ ਕਦੇ ਵੀ ਜੋ ਕਿਹਾ ਉਹ ਨਹੀਂ ਕੀਤਾ। ਹਿਮਾਚਲ 'ਚ ਕਿਹਾ ਸੀਗਾ ਪੰਦਰਾਂ ਸੌ ਰੁਪਏ ਹਰ ਮਹਿਲਾ ਨੂੰ ਹਰ ਮਹੀਨੇ ਮਿਲੇਗਾ, ਕੁਛ ਨਹੀਂ ਦਿੱਤਾ। ਕਾਂਗਰਸ ਨੇ ਕਿਹਾ ਸੀ ਦੋ ਰੁਪਏ ਕਿਲੋ ਗੋਬਰ ਤੇ ਸੌ ਰੁਪਏ ਲੀਟਰ ਦੁੱਧ ਖਰੀਦਾਂਗੇ, ਨਹੀਂ ਖਰੀਦਿਆ। ਕਾਂਗਰਸ ਨੇ ਕਿਹਾ ਸੀ ਜਿਹੜੇ ਬਾਗਬਾਨ ਨੇ ਉਹਨਾਂ ਨੂੰ ਮੂੰਹ ਮੰਗੇ ਦਾਮ ਮਿਲਣਗੇ, ਨਹੀਂ ਮਿਲੇ। ਕਾਂਗਰਸ ਨੇ ਕਿਹਾ ਸੀ ਪੰਜ ਲੱਖ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਨਹੀਂ ਦਿੱਤਾ। ਕਿਹੜੀ ਗਰੰਟੀ ਪੂਰੀ ਕੀਤੀ ਕਾਂਗਰਸ ਨੇ? ਕੋਈ ਨਹੀਂ। ਰਾਹੁਲ ਗਾਂਧੀ ਦੀ ਗਰੰਟੀਆਂ ਸਾਰੀ ਜਗ੍ਹਾ ਫੇਲ ਹੋਈਆਂ। ਰਾਹੁਲ ਗਾਂਧੀ ਜੀ ਉਹ ਨੇਤਾ ਨੇ ਜਿਹੜੇ ਆਪਣੀ ਸਰਕਾਰ ਦੇ ਕਾਨੂੰਨ ਆਰਡੀਨੈਂਸ ਫਾੜ ਦਿੱਤਾ ਸੀ।
ਉਹ ਨਵਾਂ ਕਾਨੂੰਨ ਕਿੱਥੋਂ ਬਣਾਉਣਗੇ? ਸੱਠ ਸਾਲ ਇਹਨਾਂ ਦੀ ਸਰਕਾਰ ਰਹੀ, ਐਮਐਸਪੀ ਦੇ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ, ਅੱਜ ਵੱਡੀਆਂ ਗੱਲਾਂ ਕਰਦੇ ਨੇ।
सर, टकराव भी हो रहा है किसानों का और पुलिस का।
ਮੈਂ ਇਤਨਾ ਹੀ ਕਹੂੰਗਾ, ਮੈਂ ਇਹੀ ਕਹੂੰਗਾ ਪ੍ਰਦਰਸ਼ਨਕਾਰੀਆਂ ਨੂੰ, ਟਕਰਾਵ ਦੀ ਸਥਿਤੀ ਨਾ ਕਰੋ। ਬੈਰੀਕੇਡ ਇਹਦੇ ਲਈ ਲਗਾਏ ਨੇ ਕਿ ਤੁਸੀਂ ਜੇ ਪ੍ਰਦਰਸ਼ਨ ਕਰਨਾ ਤਾਂ ਸ਼ਾਂਤੀ ਨਾਲ ਕਰੋ। ਤੋੜ ਫੋੜ, ਆਗਜ਼ਨੀ, ਹਿੰਸਾ, ਇਹਦੇ 'ਚ ਕਿਸੇ ਦਾ ਲਾਭ ਨਹੀਂ, ਦੇਸ਼ ਦਾ ਨੁਕਸਾਨ ਹੈ। ਸ਼ਾਂਤੀ ਮਹਾਤਮਾ ਗਾਂਧੀ ਨੇ ਪੂਰੀ ਦੁਨੀਆ ਨੂੰ ਦੱਸਿਆ ਕਿ ਕਿਸ ਤਰ੍ਹਾਂ ਸ਼ਾਂਤੀ ਨਾਲ ਵੀ ਪ੍ਰਦਰਸ਼ਨ ਕੀਤੇ ਜਾ ਸਕਦੇ ਨੇ, ਆਪਣੀ ਮੰਗਾਂ ਮਨਾਈ ਜਾ ਸਕਦੀਆਂ ਨੇ। ਆਗਜ਼ਨੀ, ਤੋੜਫੋੜ, ਹਿੰਸਾ ਨਾ ਕਰਨ, ਇਹ ਮੇਰਾ ਨਿਵੇਦਨ ਪ੍ਰਦਰਸ਼ਨਕਾਰੀਆਂ ਨੂੰ ਹੈ। ਤੇ ਕਿਸਾਨ ਨੇਤਾਵਾਂ ਨੂੰ ਮੈਂ ਕਹਾਂਗਾ ਕਿ ਕਿਰਪਾ ਕਰਕੇ ਚਰਚਾ ਦਾ ਹਿੱਸਾ ਬਣੇ ਰਹੋ। ਤੁਹਾਡੀਆਂ ਬਹੁਤੀਆਂ ਮੰਗਾਂ ਅਸੀਂ ਮੰਨ ਲਈਆਂ ਨੇ, ਜਿਹੜੀ ਬਾਕੀ ਰਹਿੰਦੀ ਉੱਤੇ ਚਰਚਾ ਕਰਨ ਲਈ ਅਸੀਂ ਤਿਆਰ ਹਾਂ।
ਦੱਸ ਦਈਏ ਕਿ ਕਿਸਾਨਾਂ ਨੇ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਵੀ ਲੰਮਾ ਸੰਘਰਸ਼ ਕੀਤਾ ਸੀ ਤੇ ਜਿੱਤ ਹਾਸਲ ਕਰਕੇ ਵਾਪਸ ਪਰਤੇ ਸੀ, ਪਰ ਕੁਝ ਮੰਗਾਂ ਰਹਿ ਗਈਆਂ ਸੀ, ਜਿਹਦੇ ਵਿੱਚ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ, ਉਹ ਰੱਦ ਨਹੀਂ ਕੀਤੇ ਗਏ। ਇਸ ਤੋਂ ਇਲਾਵਾ ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਕਾਰਵਾਈ ਨੂੰ ਲੈ ਕੇ ਮੰਗ ਰੱਖੀ ਸੀ ਕਿਸਾਨਾਂ ਨੇ, ਉਹ ਪੂਰੀ ਨਹੀਂ ਹੋਈ। ਤੇ ਸਭ ਤੋਂ ਵੱਡੀ ਮੰਗ ਕਿਸਾਨਾਂ ਦੀ ਐਮਐਸਪੀ ਦੀ ਹੈ ਕਿ ਸਾਨੂੰ ਬਾਕੀ ਰਹਿੰਦੀਆਂ ਫਸਲਾਂ ਦੇ ਉੱਤੇ ਵੀ ਐਮਐਸਪੀ ਦਿੱਤੀ ਜਾਵੇ, ਕਿਉਂਕਿ ਕੁਝ ਕੁ ਫਸਲਾਂ ਨੇ ਜਿਹੜੀਆਂ ਮੁੱਖ ਨੇ, ਕਣਕ, ਝੋਨਾ, ਮੱਕੀ, ਉਹਨਾਂ ਦੇ ਉੱਤੇ ਐਮਐਸਪੀ ਪੂਰੀ ਮਿਲਦੀ ਆ, ਪਰ ਬਾਕੀ ਫਸਲਾਂ ਦੇ ਉੱਤੇ ਨਹੀਂ ਦਿੱਤੀ ਜਾਂਦੀ। ਤਾਂ ਐਮਐਸਪੀ ਨੂੰ ਲੈ ਕੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਦਿੱਲੀ ਵੱਲ ਨੂੰ ਵਧੇ ਨੇ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਨਵੀਆਂ ਮੰਗਾਂ ਜੁੜ ਗਈਆਂ ਨੇ, ਜਿਹਦੇ ਵਿੱਚ ਸਮਾਰਟ ਮੀਟਰ ਦੀ ਮੰਗ ਵੀ ਹੈ ਕਿ ਉਹਨਾਂ ਨੂੰ ਨਾ ਲਾਇਆ ਜਾਵੇ। ਇਸ ਤੋਂ ਇਲਾਵਾ ਹੋਰ ਵੀ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਕਿਸਾਨਾਂ ਨੇ ਦਿੱਲੀ ਦਾ ਰੁਖ ਕੀਤਾ ਹੈ। ਤੇ ਹੁਣ Anurag Thakur ਹੋਰਾਂ ਨੇ ਕਿਸਾਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵਾਪਸ ਆ ਜਾਓ, ਆਪਾਂ ਬੈਠ ਕੇ ਗੱਲਬਾਤ ਕਰ ਲਈਏ। ਦੇਖਣਾ ਹੋਵੇਗਾ ਕਿ ਕਿਸਾਨ ਦਿੱਲੀ ਅੱਗੇ ਵਧਦੇ ਨੇ ਜਾਂ ਫਿਰ ਉੱਥੇ ਹੀ ਆਪਣਾ ਧਰਨਾ ਲਾਉਂਦੇ ਨੇ, ਕਿਉਂਕਿ ਹਰਿਆਣਾ ਸਰਕਾਰ ਨੇ ਰੋਕਾਂ ਲਾ ਕੇ ਵੱਖ-ਵੱਖ ਬਾਰਡਰਾਂ ਦੇ ਉੱਤੇ ਕਿਸਾਨਾਂ ਨੂੰ ਰੋਕ ਲਿਆ ਹੈ। ਜਿਵੇਂ ਕੋਈ ਅਪਡੇਟ ਆਏਗੀ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।